ਵਿਧਾਇਕ ਕੁਲਵੰਤ ਸਿੰਘ ਦੀ ਅਗਵਾਈ ਹੇਠ ਸਰਬ ਸਾਂਝਾ ਵੈਲਫੇਅਰ ਸੁਸਾਇਟੀ ਮੋਹਾਲੀ ਦੀ ਤਰਫੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਨਾਨਕ ਦਰਬਾਰ ਸੈਕਟਰ ਨੱਬੇ ਇਕਾਨਵੇਂ ਅਤੇ ਸੰਗਤਾਂ ਦੇ ਸਹਿਯੋਗ ਨਾਲ ਦਸ ਲੋੜਵੰਦ ਪਰਿਵਾਰਾਂ ਦੀਆਂ ਬੱਚੀਆਂ ਦੇ ਸਮੂਹਿਕ ਆਨੰਦ ਕਾਰਜ ਗੁਰਦੁਆਰਾ ਨਾਨਕ ਦਰਬਾਰ ਸਾਹਿਬ ਵਿਖੇ ਕਰਵਾਏ ਗਏ। ਵਿਆਹ ਸਮਾਗਮਾਂ ਦੌਰਾਨ ਵਿਆਹੁਤਾ ਨਵ ਵਿਆਹੁਤਾ ਜੋੜੇ ਨੂੰ ਆਸ਼ੀਰਵਾਦ ਦੇਣ ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਵਿਧਾਇਕ ਮੋਹਾਲੀ ਕੁਲਵੰਤ ਸਿੰਘ ਹੋਰਾਂ ਕਿਹਾ ਕਿ ਅੱਜ ਬੜੇ ਭਾਗਾਂ ਵਾਲਾ ਦਿਨ ਹੈ ਕਿ ਸਰਬ ਸਾਂਝਾ ਵੈਲਫੇਅਰ ਸੁਸਾਇਟੀ ਦੀ ਤਰਫੋਂ ਪ੍ਰਧਾਨ ਫੂਲਰਾਜ ਸਿੰਘ ਦੀ ਦੇਖਰੇਖ ਹੇਠ ਸਮੂਹਿਕ ਲੜਕੀਆਂ ਦੇ ਸਮੂਹਿਕ ਵਿਆਹ ਕਾਰਜ ਕਰਵਾਏ ਗਏ ਹਨ ਅਤੇ ਲੜਕੀਆਂ ਨੂੰ ਇਸ ਮੌਕੇ ਤੇ ਘਰੇਲੂ ਜ਼ਰੂਰਤ ਦਾ ਸਮਾਨ ਵੀ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਆਮ ਤੌਰ ਤੇ ਸੰਤ ਮਹਾਤਮਾ ਵੱਡੇ ਪੱਧਰ ਤੇ ਅਜਿਹੇ ਵਿਆਹ ਸਮਾਗਮ ਕਰਵਾਉਂਦੇ ਹਨ, ਪਰੰਤੂ ਫੂਲਰਾਜ ਸਿੰਘ ਦੀ ਸਰਪ੍ਰਸਤੀ ਹੇਠ ਇਸ ਦੀ ਸਮੁੱਚੀ ਟੀਮ ਪਿਛਲੇ ਲਗਭਗ ਪੈਂਤੀ ਵਰ੍ਹਿਆਂ ਤੋਂ ਸਮਾਜ ਸੇਵਾ, ਸੱਭਿਆਚਾਰਕ ਅਤੇ ਧਾਰਮਿਕ ਕੰਮਾਂ ਦੇ ਵਿੱਚ ਲਗਾਤਾਰ ਕਾਰਜਸ਼ੀਲ ਰਹਿੰਦੀ ਹੈ। ਇਸ ਮੌਕੇ ਤੇ ਵਿਧਾਇਕ ਕੁਲਵੰਤ ਸਿੰਘ ਨੇ ਆਨੰਦ ਕਾਰਜ ਦੇ ਦੌਰਾਨ ਵਿਆਹੀਆਂ ਜੋੜੀਆਂ ਨੂੰ ਆਸ਼ੀਰਵਾਦ ਦਿੱਤਾ।
ਅੱਜ ਅਹ, ਸਰਦਾਰ ਫੂਲਰਾਜ ਸਿੰਘ ਜੀ ਔਰ ਇਹਨਾਂ ਦੀ ਸਮੁੱਚੀ ਜਿਹੜੀ ਟੀਮ ਹੈ, ਔਰ ਮੈਨੂੰ ਇਸ ਗੱਲ ਦਾ ਬੜਾ ਮਾਣ ਆ ਵੀ ਫੂਲਰਾਜ ਸਿੰਘ ਮੇਰੇ ਦੋਸਤਾਂ ਦੀ ਲਿਸਟ ਦੇ ਵਿੱਚ ਸ਼ਾਮਲ ਆ ਜਾਂ ਮੈਂ ਫੂਲਰਾਜ ਦੀ ਦੋਸਤਾਂ ਦੀ ਲਿਸਟ ਦੇ ਵਿੱਚ ਸ਼ਾਮਲ ਆ, ਇੱਕ ਹੀ ਗੱਲ ਆ। ਪਰ ਮੈਨੂੰ ਇਸ ਗੱਲ ਦਾ ਬੜਾ ਵੱਡਾ ਮਾਣ ਆ ਵੀ ਇਹ ਇਨਸਾਨ ਜਿਹੜਾ ਤੇ ਇਹਦੀ ਸਮੁੱਚੀ ਟੀਮ ਹੈ ਜਿੰਨੀ ਵੀ, ਸਾਰੀ ਰਲ ਕੇ ਬਕਾਇਦਾ ਤੌਰ ਤੇ ਅੱਜ ਤੋਂ ਨਹੀਂ, ਪਿਛਲੇ ਤੀਹ ਪੈਂਤੀ ਸਾਲਾਂ ਤੋਂ ਲਗਾਤਾਰ ਸਮਾਜ ਦੇ ਕੰਮ ਕਰ ਰਹੀ ਆ, ਸੱਭਿਆਚਾਰ ਦੇ ਕੰਮ ਕਰ ਰਹੀ ਆ ਔਰ ਲੋਕਾਂ ਨੂੰ ਜਿੱਥੇ ਜਿੱਥੇ ਵੀ ਕੋਈ ਜ਼ਰੂਰਤ ਹੁੰਦੀ ਆ, ਭਾਵੇਂ ਖੂਨ ਦੀ, ਭਾਵੇਂ ਅੱਖਾਂ ਦੀ, ਭਾਵੇਂ ਮੈਡੀਸਨ ਦੀ, ਉਹ ਅਹ, ਬਿਨਾਂ ਕਿਸੇ ਅਹੁਦੇ ਤੋਂ, ਬਿਨਾਂ ਕਿਸੇ ਲਾਲਚ ਤੋਂ ਇਹ ਇਹਦੀ ਸਮੁੱਚੀ ਟੀਮ ਆ ਜਿਹੜੀ ਉਹ ਕੰਮ ਕਰ ਰਹੀ ਹੈ। ਔਰ ਮੈਂ ਬਹੁਤ ਬਹੁਤ ਵਧਾਈ ਦਿੰਦਾ। ਅੱਜ ਵੀ ਇਹਨਾਂ ਨੇ ਇੱਕ ਬਹੁਤ ਵੱਡਾ ਕੰਮ, ਜਿਹੜੇ ਸਾਧੂ ਸੰਤ ਮਹਾਤਮਾ ਕਰਦੇ ਨੇ ਤੇ ਵੱਡੇ ਵੱਡੀਆਂ ਐਡਵਰਟਾਈਜ਼ਮੈਂਟਾਂ ਕਰਦੇ ਨੇ ਅਖਬਾਰਾਂ 'ਚ, ਟੀਵੀਆਂ 'ਚ ਵੀ ਅਸੀਂ ਦਸ ਕੁੜੀਆਂ ਦੀ ਵਿਆਹ ਕਰਾਏ, ਵੀਹ ਦੀ ਕਰਾ ਰਹੇ ਹਾਂ, ਲੇਕਿਨ ਇਹ ਇਹਨਾਂ ਦੀ ਸਮੁੱਚੀ ਟੀਮ ਦੀ ਕੋਈ ਸੰਤ ਰੂਪ ਵੀ ਨਹੀਂ ਹੈਗਾ, ਲੇਕਿਨ ਸੰਤਾਂ ਤੋਂ ਉੱਤੇ ਨੇ।
ਅੱਜ ਦਸ ਤੋਂ ਗਿਆਰਾਂ ਕੁੜੀਆਂ ਦੀ ਸ਼ਾਦੀ ਹੈ ਜਿਹੜੀ ਇਹ ਕਰਵਾ ਰਹੇ ਨੇ ਔਰ ਬਕਾਇਦਾ ਤੌਰ ਤੇ ਹਰ ਕੁੜੀ ਨੂੰ ਦਾਜ ਦਿੱਤਾ ਜਾ ਰਿਹਾ, ਜਿੱਦਾਂ ਪੇਰੈਂਟਸ ਵੀ ਨਹੀਂ ਦੇ ਸਕਦੇ ਗਰੀਬ ਕੁੜੀਆਂ ਦੇ ਬੱਚਿਆਂ ਦੇ। ਸਾਈਕਲ, ਮਸ਼ੀਨ, ਘੜੀਆਂ, ਗਹਿਣੇ, ਰਜਾਈਆਂ, ਬਿਸਤਰੇ, ਮੰਜੇ, ਹਰ ਇੱਕ ਚੀਜ਼, ਭਾਂਡੇ, ਜਿੱਦਾਂ ਜਿਹੜੀ ਮਤਲਬ ਕੁੜੀ ਜਾ ਕੇ ਆਪਣੇ ਪਰਿਵਾਰ ਦੇ ਵਿੱਚ ਆਪਣਾ ਘਰ ਆ ਜਿਹੜਾ ਉਹ ਚਲਾ ਸਕੇ, ਸਾਰੇ ਸਮਾਨ ਉਹ ਦੇ ਰਹੇ ਨੇ। ਤੇ ਮੈਂ ਇਹ ਬੜਾ ਮਾਣ ਮਹਿਸੂਸ ਕਰ ਰਿਹਾ ਵੀ ਮੈਂ ਇਹਨਾਂ ਦਾ ਮੈਂਬਰ ਹਾਂ ਤੇ ਮੈਂ ਇਹਨਾਂ ਅਹ, ਦਾ ਸਹਿਯੋਗੀ ਹਾਂ ਤੇ ਇਹ ਅਹ, ਮਤਲਬ ਮੈਨੂੰ ਹਰ ਵਾਰੀ ਮਾਣ ਬਖਸ਼ਦੇ ਨੇ ਇੱਥੇ ਬੁਲਾ ਕੇ ਤੇ ਮੈਨੂੰ ਬੁਲਾ ਕੇ ਅਹ, ਮਤਲਬ ਹਾਜ਼ਰੀ ਭਰਨ ਦਾ ਮੌਕਾ ਵੀ ਦਿੰਦੇ ਨੇ। ਮੈਂ ਪੂਰਾ ਤੇ ਪੂਰਾ ਦੀ ਸਮੁੱਚੀ ਟੀਮ ਨੂੰ ਇਕਾਨਵੇਂ ਸੈਕਟਰ ਦੀ, ਮੈਂ ਕੱਲ ਵੀ ਆਇਆ ਸੀ ਇੱਥੇ ਦੇਖਣ ਵਾਸਤੇ, ਪੂਰੀਆਂ ਬੀਬੀਆਂ ਨੇ ਜਿਹੜੀਆਂ ਬਹੁਤ ਜ਼ੋਰ ਸ਼ੋਰ ਨਾਲ ਲੱਗੇ ਹੋਏ ਸੀ, ਇੱਕ ਇੱਕ ਸੂਟ ਨੂੰ ਦੇਖ ਰਹੀਆਂ ਸੀ ਟਿਕਾਣੇ, ਜਿੱਦਾਂ ਆਪਣੀਆਂ ਬੱਚਿਆਂ ਦਾ ਨਹੀਂ ਵਿਆਹ ਹੁੰਦਾ ਕਰਦੇ ਅਸੀਂ ਤੇ ਉਦੋਂ ਸੂਟਾਂ ਨੂੰ ਜੋੜਦੇ ਆ, ਪੈਸੇ ਲਾਉਂਦੇ ਆ, ਨਾਲ ਲਾਉਂਦੇ ਆ, ਏਦਾਂ ਸਾਰੀਆਂ ਬੀਬੀਆਂ ਬਕਾਇਦਾ ਤੌਰ ਤੇ ਬ- ਉੱਥੇ ਬੜੇ ਸ਼ੌਕ ਦੇ ਨਾਲ ਗਹਿਣੇ ਵੀ ਸਜਾ ਰਹੀਆਂ ਸੀ ਤੇ ਨਾਲ ਅ, ਅ, ਦਾਜ ਦੇ ਸਜਾ ਰਹੀਆਂ ਸੀ। ਉਹਨਾਂ ਦਾ ਮੈਂ ਧੰਨਵਾਦ ਕਰਦਾ ਜਿਹੜੀ ਇਸਤਰੀ ਸੰਗ ਸੰਗ ਸ- ਸਤਸੰਗ ਮਾਈ ਭਾਗੋ, ਉਹਨਾਂ ਨੇ ਵੀ ਬੜਾ ਵੱਡਾ ਸਹਿਯੋਗ ਦਿੱਤਾ ਤੇ ਸਾਰੇ ਲੋਕਾਂ ਨੇ ਸਹਿਯੋਗ ਦਿੱਤਾ। ਜਿਹੜੇ ਇਹੋ ਜਿਹੇ ਕੰਮ ਨੇ ਜਿਹੜੇ ਇਹ ਸਹਿਯੋਗ ਤੋਂ ਬਿਨਾਂ, ਲੋਕਾਂ ਦੇ ਸਹਿਯੋਗ ਤੋਂ ਬਿਨਾਂ ਪੂਰੇ ਨਹੀਂ ਹੁੰਦੇ। ਮੈਂ ਬਹੁਤ ਬਹੁਤ ਵਧਾਈ ਦਿੰਦਾ ਪੂਰਾ ਤੇ ਪੂਰਾ ਦੀ ਸਮੁੱਚੀ ਟੀਮ ਨੂੰ ਜਿਨ੍ਹਾਂ ਨੇ ਐਡਾ ਵੱਡਾ ਉੱਦਮ ਕਰਤਾ। ਔਰ ਮੈਂ ਯਕੀਨ ਦਿਵਾਉਂਦਾ ਇਹਨਾਂ ਨੂੰ ਹਮੇਸ਼ਾ ਹੀ ਵੀ ਵੈਸੇ ਤਾਂ ਮੇਰੀ ਉਹਨਾਂ ਨੂੰ ਕਦੇ ਜ਼ਰੂਰਤ ਪੈਂਦੀ ਨਹੀਂ ਹੈਗੀ, ਕਿਉਂਕਿ ਆਪਣੇ ਆਪ ਹੀ ਕੰਮ ਚਲਾ ਲੈਣ, ਕਿਉਂਕਿ ਜਦੋਂ ਅੱ- ਬੰਦਾ ਅੱਗੇ ਹੋ ਕੇ ਚੱਲਣ ਵਾਲਾ ਚਾਹੀਦਾ, ਪਿੱਛੇ ਪਿੱਛੇ ਚੱਲਣ ਵਾਲੇ ਬਹੁਤ ਹੁੰਦੇ ਨੇ। ਲੋਕਾਂ ਕੋਲ ਪੈਸਾ ਬਹੁਤ ਆ, ਉਹਨਾਂ ਨੂੰ ਇਹ ਨਹੀਂ ਪਤਾ ਚੱਲਦਾ ਵੀ ਅਸੀਂ ਦਾਨ ਦਈਏ ਕਿੱਦਾਂ, ਸਾਡਾ ਦਾਨ ਸਹੀ ਜਗ੍ਹਾ ਲੱਗੂਗਾ ਤੇ ਨਹੀਂ ਨਹੀਂ ਲੱਗੂਗਾ। ਤੇ ਇਸ ਕਰਕੇ ਇਹ ਬੰਦੇ ਨੇ ਜਿਹੜੇ ਇਹ ਕੰਮ ਕਰਦੇ ਨੇ ਤੇ ਪ੍ਰਮਾਤਮਾ ਅੱਗੇ ਮੈਂ ਬੇਨਤੀ ਕਰਦਾ ਵੀ ਇਹਨਾਂ ਨੂੰ ਲੰਬੀਆਂ ਉਮਰਾਂ ਦੇਵੇ, ਤੰਦਰੁਸਤੀ ਬਖਸ਼ੇ ਤੇ ਇਦਾਂ ਹੀ ਸਮਾਜ ਦੇ ਜਿਹੜੇ ਕੰਮ ਆ ਉਹ ਕਰਦੇ ਰਹਿਣ।
ਹਾਂ ਸਰ, ਜਿਵੇਂ ਅ, ਲੋੜਵੰਦ ਕੁੜੀਆਂ ਦੇ ਵਿਆਹ ਹੁੰਦੇ ਨੇ ਤੇ ਉਹ ਸਮਰੱਥ ਨਹੀਂ ਹੁੰਦੇ ਵੀ ਅਸੀਂ ਖਰਚਾ ਇੰਨਾ ਕਰ ਸਕੀਏ, ਤਾਂ ਇਹ ਫੂਲ ਰਾਜ ਵਰਗੇ ਬੰਦੇ ਆਉਂਦੇ ਨੇ, ਹੋਰ ਪਤਵੰਤੇ ਸੱਜਣ ਅੱਗੇ ਆਉਂਦੇ ਨੇ, ਤਾਂ ਉਹ ਪਰਿਵਾਰਾਂ ਨੂੰ ਕਿੰਨੀ ਖੁਸ਼ੀ ਮਿਲਦੀ ਹੈ, ਖਾਸ ਤੌਰ ਤੇ ਮਾਂ ਪਿਓ ਨੂੰ?
ਦੇਖੋ, ਕੁਦਰਤੀ ਗੱਲ ਆ ਵੀ ਜਿਨ੍ਹਾਂ ਜਿਹੜੇ ਪੇਰੈਂਟਸ ਬੱਚੀ ਦਾ ਸੋਚਦੇ ਨੇ ਵੀ ਅਸੀਂ ਕਿੱਦਾਂ ਵਿਆਹ ਕਰਾਂਗੇ, ਕਿੱਦਾਂ ਅਸੀਂ ਅਹ, ਮਤਲਬ ਦਾਜ ਦਹੇਜ ਬਣਾਵਾਂਗੇ, ਉਹਨਾਂ ਨੂੰ ਘਰ ਬੈਠੇ ਬਿਠਾਏ ਇਹ ਸਾਰੀ ਸਹੂਲਤ ਮਿਲ ਜਵੇ ਤਾਂ ਇਹ ਤੋਂ ਵੱਡੀ ਖੁਸ਼ੀ ਦੀ ਗੱਲ ਕੀ ਹੋ ਸਕਦੀ ਹੈ? ਨਾਲੇ ਕੁੜੀ ਅਹ, ਦਰ ਤੇ ਉੱਠ ਗਈ ਤੇ ਨਾਲੇ ਪੂਰਾ ਦਾ- ਦਾਜ ਦਹੇਜ ਲੈ ਕੇ ਆਏ, ਮਾਣ ਸਤਿਕਾਰ ਨਾਲ। ਉਦਾਂ ਹੀ ਜਿੱਦਾਂ ਅਹ, ਪਰਿਵਾਰ ਦੇ ਵਿੱਚੋਂ ਕੁੜੀ ਜਾਂਦੀ ਹੈ ਕਿਸੇ ਨੂੰ ਵਿਆਹ ਕੇ, ਉਦੋਂ ਵੀ ਵੱਧ ਮਾਣ ਸਤਿਕਾਰ ਦੇ ਨਾਲ ਕੁੜੀ ਜਿਹੜੀ ਜਾਂਦੀ ਹੈ ਤੇ ਮਾਂ ਪਿਓ ਲਈ ਹੋਰ ਇਸ ਵੇਲੇ ਖੁਸ਼ੀ ਦਾ ਹੋਰ ਮੌਕਾ ਕੀ ਹੋ ਸਕਦਾ?
ਸਰ, ਜਿੱਦਾਂ ਅਹ, ਲੋੜਵੰਦ ਬੱਚੇ ਨੇ ਇਹ, ਕੱਲ ਨੂੰ ਕੋਈ ਰੋਜ਼ਗਾਰ ਵਾਸਤੇ ਕੋਈ ਹੈਲਪ ਚਾਹੀਦੀ ਹੋਵੇ ਤੇ ਸੰਸਥਾ ਕਰੇਗੀ ਅੱਗੇ? ਜਿੱਦਾਂ ਕਿਸੇ ਨੂੰ ਕੋਈ ਕੰਮ ਦੀ ਵੀ ਲੋੜ ਪੈ ਸਕਦੀ ਹੈ ਅੱਗੇ?
ਕਿੱਦਾਂ ਕਿੱਦਾਂ ਮੈਂ
ਸਰ, ਜਿੱਦਾਂ ਬੱਚਿਆਂ ਨੂੰ ਲੋੜ ਹੈਗੀ ਹੈ, ਗਰੀਬ ਬੱਚੇ ਨੇ ਜਿਹਦਾ ਵਿਆਹ ਹੋਇਆ, ਕੱਲ੍ਹ ਨੂੰ ਕੋਈ ਰੋਜ਼ਗਾਰ ਵਾਸਤੇ ਕੋਈ ਆਪਾਂ ਸੰਸਥਾ ਕੋਈ ਉਪਰਾਲਾ ਕਰੇਗੀ?
ਨਹੀਂ, ਬਕਾਇਦਾ ਤੌਰ ਤੇ ਉਹ ਤਾਂ ਸਾਡੀ ਸੰਸਥਾ ਹੈ ਐਮਐਲਏ ਜੀ, ਜਦੋਂ ਵੀ ਕੋਈ ਸਾਡੇ ਕੋਲ ਆਉਂਦਾ ਹੈ, ਸਾਡੇ ਕੋਲ ਪ੍ਰਾਈਵੇਟ ਜੌਬਸ ਨੇ, ਸਾਡੇ ਕੋਲ ਨੋਟ ਕੀਤੇ ਹੋਏ ਨੇ ਵੀ ਕਿੱਥੇ ਕਿੰਨੀਆਂ ਜੌਬ ਬੱਚੇ ਚਾਹੀਦੇ ਨੇ, ਜਿੱਥੇ ਜਿੱਥੇ ਫਿੱਟ ਆਉਂਦੇ ਅਸੀਂ ਕਰਦੇ ਹਾਂ। ਇਹਨਾਂ ਨੂੰ ਵੀ ਜੇ ਜ਼ਰੂਰਤ ਹੋਊਗੀ ਕਿਤੇ ਸਾਡੇ ਕੋਲ ਅਪਰੋਚ ਕਰਨਗੇ ਤਾਂ ਅਸੀਂ ਜ਼ਰੂਰ, ਜਾਂ ਪੂਰਾ ਜੀ ਕੋਲ ਅਪਰੋਚ ਕਰਨਗੇ, ਅਸੀਂ ਜ਼ਰੂਰ ਅਹ, ਮਤਲਬ ਇਹ ਉਹਨਾਂ ਨੂੰ ਜੌਬ ਰਖਾਉਣ ਦੀ ਕੋਸ਼ਿਸ਼
ਐਮਐਲਏ ਸਾਹਿਬ, ਇਹ ਜਿਹੜੇ ਜੋੜੇ ਆਏ ਆ ਜੀ ਹੁਣ ਇਸ ਟਾਈਮ ਦਸ ਗਿਆਰਾਂ, ਇਹ ਆਪਣੇ ਜ਼ਿਲ੍ਹੇ ਚੋਂ ਆਏ ਜਾਂ ਕਿ ਵੱਖ ਜ਼ਿਲ੍ਹੇ ਚੋਂ ਆਏ?
ਨਹੀਂ, ਇਹ ਕਿਤੇ ਨਹੀਂ ਕੋਈ, ਮਤਲਬ ਸਾਰੇ Punjab ਦੇ ਵਿੱਚੋਂ ਆਏ ਨੇ। ਵੈਸੇ ਤਾਂ ਪ੍ਰਧਾਨ ਜੀ ਦੱਸਣਗੇ ਤੁਹਾਨੂੰ ਜ਼ਿਆਦਾ, ਕਿਉਂਕਿ ਇਹਨਾਂ ਨੂੰ ਜ਼ਿਆਦਾ ਪਤਾ ਹੈ, ਪਰ ਮੈਨੂੰ ਜਿੱਥੇ ਤੱਕ ਇਹਨਾਂ ਨੇ ਦੱਸਿਆ ਵੀ ਪੂਰੇ Punjab ਦੇ ਵਿੱਚੋਂ ਹੀ ਆਏ ਆ। ਇਹ ਇੱਥੇ Punjab, ਹਰਿਆਣੇ, ਹਿਮਾਚਲ ਦੀ ਕੋਈ ਨਹੀਂ, ਜਿੱਥੋਂ ਮਰਜ਼ੀ ਆ ਜਾਵੇ ਉਹੀ ਐਕਸੈਪਟੇਬਲ ਆ, ਪਰ ਸਹੀ ਹੋਣਾ ਚਾਹੀਦਾ। ਤੇ ਪੂਰਾ ਜੀ ਦੱਸਣਗੇ, ਬਾਕੀ ਉਹਨਾਂ ਨੂੰ ਪੁੱਛੋ।
ਪ੍ਰਧਾਨ ਜੀ ਨੇ ਸਾਡੇ ਵਾਸਤੇ ਬਹੁਤ ਕੁਝ ਕਿਹਾ, ਲੇਕਿਨ ਜਿਹੜੀ ਸਰਪ੍ਰਸਤੀ ਹੈ ਉਹ ਸਰਦਾਰ ਕੁਲਵੰਤ ਸਿੰਘ ਹੋਰਾਂ ਦੀ ਹੈ। ਇਹ ਨਹੀਂ ਮੈਂ ਅੱਜ ਦੀ ਨਹੀਂ, ਐਮਐਲਏ ਬਣਨ ਤੋਂ ਬਾਅਦ ਦੀ ਗੱਲ ਨਹੀਂ ਕਰ ਰਿਹਾ। ਜਦੋਂ ਅਸੀਂ ਚੁਰਾਨਵੇਂ ਪਚਾਨਵੇਂ ਤੋਂ ਕੰਮ ਸ਼ੁਰੂ ਕੀਤਾ ਹੈ ਸਮਾਜ ਸੇਵਾ ਦਾ, ਕਲਚਰ ਪ੍ਰੋਗਰਾਮ ਦਾ, ਜਿਹੜੇ ਵੀ ਕੀਤੇ ਨੇ ਸੀਗਾ, ਹਰ ਦੇ ਵਿੱਚ ਸਰਪ੍ਰਸਤੀ ਜਿਹੜੀ ਸਰਦਾਰ ਕੁਲਵੰਤ ਸਿੰਘ ਸਾਨੂੰ ਦਿੰਦੇ ਆਏ ਨੇ, ਗਾਈਡ ਕਰਦੇ ਆ ਰਹੇ ਨੇ। ਮੈਂ ਤੁਹਾਨੂੰ ਇੱਕ ਹੋਰ ਵੀ ਦੱਸ ਦਵਾਂ ਵੀ ਅਗਲਾ ਸਾਡਾ ਜਿਹੜਾ ਟੀਚਾ ਹੈ, ਵਿਆਹ ਤਾਂ ਅਸੀਂ ਕਰਨੀ ਕਰਨੇ ਨੇ। ਸਾਨੂੰ ਪ੍ਰਧਾਨ ਜੀ ਨੇ ਇੱਕ ਬਹੁਤ ਵਧੀਆ ਗਾਈਡਲਾਈਨ ਦਿੱਤੀ ਆ ਵੀ ਆਓ ਬੱਚਿਆਂ ਨੂੰ ਆਪਾਂ ਤਿੰਨ ਚਾਰ ਮਹੀਨੇ ਪਹਿਲਾਂ ਸਿਲੈਕਟ ਕਰਕੇ, ਜਿਹੜੇ ਬੱਚੀਆਂ ਵਿਆਹਣ ਵਾਲੀਆਂ ਨੇ, ਉਹਨਾਂ ਨੂੰ ਰੋਜ਼ਗਾਰ ਦੇ ਕਾਬਲ ਬਣਾ ਕੇ, ਚਾਹੇ ਉਹਨੂੰ ਟੀਚਿੰਗ ਦਾ ਕਰਾਈਏ, ਚਾਹੇ ਉਹਨੂੰ ਕੰਪਿਊਟਰ ਦਾ ਕਰਾਈਏ, ਚਾਹੇ ਕੋਈ ਵੀ ਕਰਾਈਏ, ਉਹਨੂੰ ਤਿੰਨ ਚਾਰ ਮਹੀਨੇ ਦਾ ਕੋਰਸ ਕਰਾ ਕੇ, ਤਾਂ ਕਿ ਉਹ ਜੌਬ ਵਾਸਤੇ ਵੀ, ਤੇ ਵਿਆਹ ਤਾਂ ਅਸੀਂ ਕਰਨੇ ਕਰਨੇ ਨੇ, ਤੇ ਜੌਬ ਵਾਸਤੇ ਵੀ ਕਾਬਲ ਹੋ ਸਕਣ। ਇਹ ਸਾਡੇ ਪ੍ਰਧਾਨ ਜੀ ਨੇ ਸਾਨੂੰ, ਐਮਐਲਏ ਸਾਹਿਬ ਨੇ ਸਾਨੂੰ ਗਾਈਡਲਾਈਨ ਦਿੱਤੀ ਆ ਵੀ ਅੱਗੋਂ ਜਿਹੜਾ ਆਪਾਂ ਕਰਨਾ ਇਹ ਤਿੰਨ ਚਾਰ ਮਹੀਨੇ ਪਹਿਲਾਂ ਸ਼ੁਰੂ ਕਰ ਦੇਣਾ।
ਇਹ ਬਰਾਤਾਂ ਸਰ ਕਿੱਥੋਂ ਕਿੱਥੋਂ ਆਈਆਂ ਅੱਜ?
ਬਰਾਤਾਂ ਸਾਡੀ ਇੱਕੋ ਹੀ ਗੱਲ ਹੈ, ਜਾਤ ਪਾਤ ਧਰਮ ਤੋਂ ਉੱਠ ਕੇ ਬਰਾਤਾਂ ਅਸੀਂ, ਸਾਡੀ ਇਹ ਸੀ ਕਿ ਚਾਹੇ ਕਿਸੇ ਬਾਹਰਲੀ ਸਟੇਟ ਤੋਂ ਆ ਜਾਣ, ਚਾਹੇ ਕਿਤੋਂ ਵੀ ਆ ਜਾਣ, Punjab ਨਾਲ ਸੰਬੰਧਿਤ ਜਿਹੜੇ ਹੈਗੇ ਸਾਡੇ ਬੱਚੇ ਨੇ, ਬੱਚਿਆਂ ਨੇ ਫਰੀਦਕੋਟ ਤੋਂ ਵੀ ਆਈਆਂ ਨੇ, ਮੋਗੇ ਤੋਂ ਵੀ ਆਈਆਂ ਨੇ, ਮੁਕਤਸਰ ਤੋਂ ਵੀ ਆਈਆਂ ਨੇ, ਇੱਥੋਂ ਨੇੜੇ ਜਿਹੜੇ ਇਲਾਕੇ ਦੀ ਵੀ ਆਈਆਂ ਨੇ।
ਠੀਕ ਹੈ। ਸਮਾਨ ਸਰ ਕੀ ਕੀ ਇਹਨਾਂ ਨੂੰ ਮੁਹੱਈਆ?
ਸਮਾਨ ਦੇ ਵਿੱਚ ਅਸੀਂ ਜੇ ਤੁਹਾਨੂੰ ਲਿਸਟ ਦੇ ਦਿੰਦੇ ਹਾਂ, ਸਮਾਨ ਬਹੁਤ ਲੰਬੀ ਚੌੜੀ ਲਿਸਟ ਹੈ।
ਠੀਕ।
ਤੇ ਬੱਚੀ ਦੇ ਸੂਟ ਗਿਆਰਾਂ ਸੂਟ, ਬਸ ਮੁੰਡੇ ਦੇ ਸੂਟ, ਸੱਸ ਦੇ ਦੋ ਸੂਟ, ਸਹੁਰੇ ਦੇ ਦੋ ਸੂਟ, ਠੀਕ ਹੈ ਨੀ, ਸਾਈਕਲ, ਪੱਖਾ, ਮਸ਼ੀਨ, ਅਹ ਜਿਹੜਾ ਇੰਡਕਸ਼ਨ ਚੁੱਲ੍ਹਾ, ਚੇਅਰ ਦਾ ਸੈੱਟ ਜਿਹੜਾ ਡਬਲ ਬੈੱਡ, ਦੋ ਬਿਸਤਰੇ ਗਰਮ, ਦੋ ਬਿਸਤਰੇ ਠੰਡੇ, ਠੀਕ ਹੈ ਨਾ, ਇਕਵੰਜਾ ਭਾਂਡੇ ਸਟੀਲ ਦੇ, ਕੁੱਕਰ, ਆਪਣਾ ਡਿਨਰ ਸੈੱਟ ਵੱਖਰਾ ਇਕਵੰਜਾ ਭਾਂਡਿਆਂ ਤੋਂ, ਟਰੰਕ, ਸਾਈਕਲ।
ਮਤਲਬ ਇਹ ਪਰਿਵਾਰਾਂ ਨੂੰ ਫੀਲ ਨਹੀਂ ਹੋਇਆ ਵੀ ਅਸੀਂ ਬਾਹਰ ਜਾ ਕੇ ਕਿਤੇ ਅੱਜ ਆਨੰਦ ਕਾਰਜ ਕਰਵਾਏ ਨੇ, ਘਰ ਵਰਗਾ ਹੀ ਮਾਹੌਲ ਬਣਾਇਆ ਤਾ।
ਅਸੀਂ ਤੁਸੀਂ ਦੇਖੋਗੇ, ਤੁਸੀਂ ਆਪ ਹੀ ਚਾਹ ਪਾਣੀ ਛਕੋਗੇ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਊਗਾ ਵੀ ਇਹ ਸਾਡੀਆਂ ਬੱਚਿਆਂ ਦਾ ਵਿਆਹ ਨੇ ਜਾਂ ਓਪਰੀਆਂ ਦੇ।